ਅੱਜ ਪਹਿਲਾਂ ਤਾਂ ਮੈਂ ਸ਼ੁਰੂ ਕਰਾਂਗਾ ਕਿ ਨਵਰਾਤਿਆਂ ਦਾ ਪਹਿਲਾ ਦਿਨ ਹੈ, ਉਹਦੇ ਤੇ ਸਾਰੇ ਪੰਜਾਬ ਨੂੰ ਬਹੁਤ ਵਧਾਈ ਹੋਏ। ਵਾਹਿਗੁਰੂ ਕਰੇ ਤੁਸੀਂ ਸਾਰੇ ਖੁਸ਼ ਰਹੋ, ਤੁਹਾਡੇ ਪਰਿਵਾਰ ਖੁਸ਼ ਰਹਿਣ। ਇਹ ਜਿਹੜਾ ਇਹ ਜਿਹੜੀ ਸਕੀਮ ਚਲਾਈ ਸਾਡੇ ਤ੍ਰਿਪਤ ਬਾਜਵਾ ਜੀ ਨੇ ਬੜੀ ਕਾਬਲ ਤਰੀਕੇ ਨਾਲ, ਉਹਨਾਂ ਨੇ, ਉਹਨਾਂ ਦੇ ਮਹਿਕਮੇ ਨੇ, ਪਹਿਲਾਂ ਤਾਂ ਤੁਹਾਨੂੰ ਸਾਰੇ ਮੇਰੀ ਵਧਾਈ ਹੈ। ਤੁਸੀਂ ਬੜਾ ਟੌਪ ਕਲਾਸ ਕੰਮ ਕੀਤਾ ਹੈ ਔਰ ਤੁਹਾਡੇ ਤੁਹਾਡੀ ਹਿੰਮਤ ਨਾਲ, ਤੁਹਾਡੇ ਅਫਸਰਾਂ ਨਾਲ, ਸਾਰਿਆਂ ਨੇ ਇੱਕ ਅੱਛੀ ਵਧੀਆ ਪੰਜਾਬ ਦੇ ਲਈ ਬਣਾਈ ਹੈ। ਮੈਨੂੰ ਸ਼ਾਇਦ ਕਈਆਂ ਨੂੰ ਨਹੀਂ ਯਾਦ ਜਾਂ ਪਤਾ ਹੋਏ, ਲੇਕਿਨ ਮੈਂ ਵੀ ਦਿਹਾਤੀ ਵਿਕਾਸ ਦਾ ਵਜ਼ੀਰ ਰਿਹਾ ਪਚਾਸੀ ਤੋਂ ਛਿਆਸੀ ਤੱਕ, ਐਂਡ ਚਾਲੀ ਦੇਖੋ ਪੈਂਤੀ ਸਾਲ ਹੋ ਗਏ ਨੇ। ਜ਼ਮਾਨਾ ਹੋਰ ਸੀ, ਡਿਵੈਲਪਮੈਂਟ ਹੋਰ ਸੀ, ਰਿਕੁਆਇਰਮੈਂਟਸ ਹੋਰ ਸੀ, ਹੁਣ ਤਾਂ ਸਭ ਕੁਝ ਬਦਲ ਗਿਆ ਔਰ ਲੋਕ ਚਾਹੁੰਦੇ ਨੇ ਕਿ ਜੋ ਫੈਸਿਲਿਟੀਜ਼ ਹੁਣ ਅੱਜ ਟੈਲੀਵਿਜ਼ਨ ਦੇਖ ਲਓ, ਤੁਸੀਂ ਸਾਰੀ ਦੁਨੀਆ ਨੂੰ ਦੇਖ ਰਹੇ ਹੋ, ਉਹਦੇ ਵਿੱਚ ਜਿੱਥੇ ਮਰਜ਼ੀ ਤੁਸੀਂ ਟਰਨ, ਜਦ ਉੱਥੇ ਹੋ ਰਿਹਾ ਕਿ ਸਾਡੇ ਪੰਜਾਬ ਵਿੱਚ ਕਿਉਂ, ਸਾਡੇ ਹਿੰਦੁਸਤਾਨ ਵਿੱਚ ਕਿਉਂ ਨਹੀਂ। ਤੋ ਇਸ ਕਰਕੇ ਇਹ ਜ਼ਰੂਰੀ ਸੀ ਕਿ ਅਸੀਂ ਆਪਣੀ ਡਿਵੈਲਪਮੈਂਟ, ਰੂਰਲ ਡਿਵੈਲਪਮੈਂਟ ਔਰ ਅਰਬਨ ਡਿਵੈਲਪਮੈਂਟ ਦੋਨਾਂ ਨੂੰ ਅਸੀਂ ਵਧੀਆ ਤਰੀਕੇ ਨਾਲ ਅੱਗੇ ਲੈ ਜਾਈਏ। ਇਹਦੇ ਵਿੱਚ ਕਈ ਗੱਲਾਂ ਕੀਤੀਆਂ ਸੀ। ਪਹਿਲੀ ਅਸੀਂ ਫੇਜ਼ ਵਨ ਸ਼ੁਰੂ ਕੀਤੀ, ਉਹਦੇ ਵਿੱਚ ਅੱਠ ਸੌ ਪੈਂਤੀ ਕਰੋੜ ਲਗਾਏ ਔਰ ਉਹਦੇ ਵਿੱਚ ਸ਼ੁਰੂਆਤ ਇਹ ਹੋਈ, ਜੈਸੇ ਤੁਹਾਨੂੰ ਮਿਨਿਸਟਰ ਸਾਹਿਬ ਨੇ ਦੱਸਿਆ ਹੈ ਕਿ ਲਾਈਟਾਂ ਲਾਤੀਆਂ ਪਿੰਡਾਂ ਦੇ ਉੱਥੇ, ਜਿਹੜੇ ਟੋਬੇ ਸੇ ਪਿੰਡਾਂ ਦੇ ਉਹਦੀ ਸਫਾਈ ਵਾਸਤੇ ਪਾਰਕ ਬਣਾਤੇ, ਜਿਮਨੇਜ਼ੀਅਮ ਬਣਾਤੇ, ਕਮਿਊਨਿਟੀ ਸੈਂਟਰ ਬਣਾਤੇ, ਡਰਿੰਕਿੰਗ ਵਾਟਰ ਦੀ ਸਕੀਮਾਂ ਬਣਾਤੀਆਂ, ਆਂਗਣਵਾੜੀ ਮਾਡਲ ਸੈਂਟਰ ਬਣਾਤੇ, smart school, solid waste management, ਸਾਰਾ ਕੁਝ ਜਿਹੜਾ ਅਸੀਂ ਸਮਝਦੇ ਸੀ ਕਿ ਜਿਹਦੇ ਨਾਲ ਇਹ ਗੱਲ ਚੱਲ ਸਕਦੀ ਹੈ। ਔਰ ਇਹਦਾ ਰਿਐਕਸ਼ਨ ਲੋਕਾਂ ਦੇ ਵਿੱਚ ਬਹੁਤ ਅੱਛਾ ਹੋਇਆ ਸੀ। ਤਾਂ ਹੀ ਅਸੀਂ ਅੱਜ ਸਾਡੇ ਮਿਨਿਸਟਰ ਸਾਹਿਬ ਨੇ ਐਂਡ ਮਨਪ੍ਰੀਤ ਜੀ, ਮੈਂ ਤੁਹਾਡਾ ਧੰਨਵਾਦੀ ਹਾਂ which you made it possible ਕਿ ਇਹ ਤੁਸੀਂ ਹੁਣ ਆਪਣੀ ਸੈਕੰਡ ਸਕੀਮ, ਸੈਕੰਡ ਫੇਜ਼ ਜਿਹੜਾ ਸਾਡਾ, ਉਹਨੂੰ ਹੁਣ ਤੁਸੀਂ ਟੇਕਰ ਦੋ ਹਜ਼ਾਰ ਸੱਤ ਸੌ ਪਝੱਤਰ ਕਰੋੜ ਰੁਪਇਆ ਲੱਗਣਾ ਹੈ, ਅਠਤਾਲੀ ਸੌ ਹਜ਼ਾਰ ਨੌ ਸੌ ਦਸ ਸਕੀਮਾਂ ਚੱਲਣਗੀਆਂ ਇਹ ਫੇਜ਼ ਟੂ ਦੇ ਵਿੱਚ। ਤੇ ਇਹ ਜਿਹੜੀ ਗੁੱਡਵਿਲ ਜਨਰੇਟ ਹੋਈ ਹੈ, ਜੋ ਲੋਕ ਅੱਜ ਸਮਝਦੇ ਨੇ ਕਿ ਸਾਡੇ ਪਿੰਡਾਂ ਵਿੱਚ ਵਧੀਆ ਕੰਮ ਹੋ ਰਿਹਾ, ਇਹ ਵਧੀਆ ਹੋਰ ਵੀ ਹੋ ਗਿਆ ਕਰੋਗੇ ਤੁਸੀਂ, ਜਿਹੜੇ ਸਾਡੇ ਪੰਜ ਸਰਪੰਚ ਸਾਹਿਬ ਨੇ ਔਰ ਤੁਹਾਡੇ ਪਿੰਡ ਵਾਲੇ ਵਿੱਚ ਹੀ, ਔਰ ਅਸੀਂ ਮਦਦ ਕਰਾਂਗੇ। ਤੁਹਾਡੇ ਪੈਸੇ ਸਾਰੇ ਟ੍ਰਾਂਸਫਰ ਹੋ ਗਏ ਨੇ। ਅੱਜ ਸਾਡੇ ਐਡਿਕੁਏਟ ਫੰਡ ਅਸੀਂ ਭੇਜ ਦਿੱਤੇ ਨੇ, ਤੇਰਾਂ ਹਜ਼ਾਰ ਦੋ ਸੌ ਚੌਂਹਠ ਪਿੰਡਾਂ ਦੇ ਵਿੱਚ ਗ੍ਰਾਮ ਪੰਚਾਇਤਾਂ ਕੋਲ ਪੈਸੇ ਪਹੁੰਚ ਗਏ। ਸੋ ਤੁਸੀਂ ਹੁਣ ਅੱਗੇ ਸ਼ੁਰੂ ਕਰਨਾ ਔਰ ਜਿੰਨੀ ਜਲਦੀ ਕਰੋਗੇ ਇੰਨਾ ਤੁਹਾਡਾ ਵਧੀਆ ਤੁਹਾਡਾ ਪਿੰਡ ਇੱਥੇ ਵਧੂਗਾ। ਇਸ ਤੋਂ ਇਲਾਵਾ ਸਾਢੇ ਸੱਤ ਸੌ ਅਸੀਂ ਸਟੇਡੀਅਮਸ ਬਣਾ ਰਹੇ ਹਾਂ ਸਪੋਰਟਸ ਵਾਸਤੇ। ਮੈਂ ਚਾਹੁੰਦਾ ਕਿ ਨੌਜਵਾਨ ਇਸ ਕੰਮ 'ਚ ਪੈਣ ਔਰ ਇਹ ਨਸ਼ੇ ਨੁਸ਼ਿਆਂ ਤੋਂ ਦੂਰ ਹੋਣ। ਇਹਦੇ ਵਾਸਤੇ ਅਸੀਂ ਪੰਜ ਸਟੇਡੀਅਮ ਇੱਕ ਬਲਾਕ ਦੇ ਵਿੱਚ ਰੱਖੇ ਨੇ ਐਂਡ ਚਾਰ ਏਕੜ, ਦੋ ਏਕੜ ਔਰ ਇੱਕ ਏਕੜ ਦਾ ਪਲੇ ਗਰਾਊਂਡ ਛੋਟੇ ਬੱਚਿਆਂ ਵਾਸਤੇ ਵੀ ਅਸੀਂ ਰੱਖੇ ਨੇ, ਤਾਂ ਕਿ ਉਹ ਵੀ ਸ਼ੁਰੂ ਤੋਂ ਹੀ ਆਪਣੇ ਇੱਥੇ ਸ਼ੁਰੂ ਇਸ ਕੰਮ 'ਚ ਪੈਣ।
ਇੱਕ ਹੋਰ ਗੱਲ ਜਿਹੜੀ ਪੰਜਾਬ ਵਾਸਤੇ ਵਧੀਆ, ਸਾਡੇ ਕੋਲ ਜੰਗਲਾਤ ਤਾਂ ਕੁਝ ਹੈ ਨਹੀਂ ਉਰੇ, ਲੇਕਿਨ ਪਹਿਲੇ ਪਾਤਸ਼ਾਹੀ ਗੁਰੂ ਨਾਨਕ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪੰਜ ਸੌ ਪੰਜਾਹਵਾਂ ਜਨਮ ਦਿਹਾੜੇ ਤੇ ਅਸੀਂ ਕਿਹਾ ਸੀ ਕਿ ਹਰ ਪਿੰਡ ਵਿੱਚ ਪੰਜ ਸੌ ਦਰਖਤ ਤੁਸੀਂ ਲਗਾਓ, ਔਰ ਉਹ ਕਾਮਯਾਬ ਸਕੀਮ ਹੈ। ਲੋਕਾਂ ਨੇ ਸਿਰਫ ਉਹ ਹੀ ਨਹੀਂ, ਲੇਕਿਨ ਆਪਣੇ ਘਰਾਂ ਦੇ ਵਿੱਚ ਵੀ, ਮੈਂ ਜਦ ਗਿਆ ਸੀ ਘੁੰਮਣ ਵਾਸਤੇ ਉੱਪਰ ਬੱਸ ਦੇ ਉੱਪਰ ਅਸੀਂ ਬੈਠੇ ਸੀ ਇਲੈਕਸ਼ਨ ਦੇ ਦੌਰਾਨ, ਮੈਂ ਦੇਖ ਰਿਹਾ ਸੀ ਆਪਣੇ ਵਿਹੜਿਆਂ ਵਿੱਚ ਵੀ ਉਹਨਾਂ ਨੇ ਲਾਏ ਹੋਏ ਨੇ ਬੂਟੇ। So it's very good thing ਜਿਹੜਾ ਆਪਣਾ ਹੁਣ ਇਹ ਇਹ ਗ੍ਰੀਨਰੀ ਪੰਜਾਬ ਦੇ ਵਿੱਚ ਹੋਣ ਲੱਗੀ। ਇਹ ਵਾਸਤੇ ਅਸੀਂ ਬਾਈ ਹਜ਼ਾਰ ਵਣ ਮਿੱਤਰ ਲਾਏ ਨੇ ਜਿਹੜੇ ਇਹਨੂੰ ਦੇਖਭਾਲ ਕਰਨ। ਇਹ ਨਹੀਂ ਕਿ ਲਾ ਕੇ ਦਰਖਤ ਭੁੱਲ ਜਾਈਏ ਆਪਾਂ, ਲੇਕਿਨ ਉਹ ਦੇਖਦੇ ਰਹਿਣਗੇ, ਉਹਦੀ ਸੰਭਾਲ ਕਰਨਗੇ, ਤਾਂ ਕਿ ਇਹ ਗੱਲ ਨਾਲ ਫੋਰੈਸਟ ਕਵਰ ਇਹਦੇ ਨਾਲ ਇਨਕਰੀਜ਼ ਜਿਹੜਾ ਹੋਇਆ ਉਹ ਗਿਆਰਾਂ ਹਜ਼ਾਰ ਤਿੰਨ ਸੌ ਤਰੇਹਠ ਹੈਕਟਰ ਵਧਿਆ ਇਹ ਇਹ ਬੂਟਿਆਂ ਦੇ ਨਾਲ। So it's a very good positive thing. ਫਿਰ ਮਹਾਤਮਾ ਗਾਂਧੀ ਸਰਬੱਤ ਵਿਕਾਸ ਯੋਜਨਾ, ਗਿਆਰਾਂ ਲੱਖ ਬੰਦੇ ਇਹਦੇ ਨਾਲ ਕਵਰ ਹੋ ਗਏ ਨੇ। ਐਂਡ ਜਿਹੜੀ ਤੁਸੀਂ ਅੱਜ ਪਟਿਆਲੇ ਜਦੋਂ ਆਏ ਸੀ, ਤੁਸੀਂ ਪਟਿਆਲੇ ਵਿੱਚ ਇੱਕ ਘਰ ਘਰ ਰੋਜ਼ਗਾਰ ਸਕੀਮ ਚਲਾਈ ਸੀ, ਉਹਦੇ ਵਿੱਚ commitment, this is commitment to get jobs for youth. ਮੈਨੂੰ ਖੁਸ਼ੀ ਹੁੰਦੀ ਹੈ ਅੱਜ ਕਹਿੰਦੇ ਹੋਏ ਕਿ ਹੁਣ ਤੱਕ ਪੰਦਰਾਂ ਲੱਖ ਬਹੱਤਰ ਹਜ਼ਾਰ ਨੌਕਰੀਆਂ ਜਾਂ ਤਾਂ ਅਸੀਂ ਦੇ ਦਿੱਤੀਆਂ ਗਈਆਂ ਨੇ ਸਿਵਲ ਦੇ ਉਹਦੇ ਵਿੱਚ, ਜਾਂ ਫੈਸਿਲਿਟੇਟ ਕੀਤੀਆਂ ਨੇ in the private sector, self employment schemes and of course government. ਔਰ ਹੁਣ ਗਵਰਨਮੈਂਟ ਵਾਸਤੇ ਅਸੀਂ ਇੱਕ ਲੱਖ ਨੌਕਰੀ, ਪੰਜਾਹ ਹਜ਼ਾਰ ਇਸ ਸਾਲ ਔਰ ਪੰਜਾਹ ਹਜ਼ਾਰ ਨੈਕਸਟ ਈਅਰ ਅਸੀਂ ਗਵਰਨਮੈਂਟ ਜੌਬਸ ਦੇ ਵਿੱਚ ਅਨਾਉਂਸ ਕੀਤੀਆਂ ਨੇ। ਇਹਦੇ ਵਾਸਤੇ ਦੋ ਗੱਲਾਂ ਨੇ। ਇੱਕ ਤਾਂ ਬਹੁਤ ਦੇਰ ਤੋਂ ਗਰੀਬ ਜਨਤਾ ਵਿਚਾਰੀ ਬੈਠੀ ਹੈ ਇੰਡੀਪੈਂਡੈਂਸ ਤੋਂ ਪਹਿਲਾਂ ਤੋਂ, ਔਰ ਲਾਲ ਡੋਰੇ ਦੇ ਵਿੱਚ ਉਹ ਆਉਂਦੀ ਹੈ, ਉਹਨਾਂ ਦੇ ਕੋਲ ਨਾ ਕੋਈ ਭਾੜਾ ਹੈ, ਨਾ ਕੋਈ ਡਿਵੈਲਪਮੈਂਟ ਕਰ ਸਕਦੇ, ਕੁਝ ਵੀ ਨਹੀਂ ਕਰ ਸਕਦੇ। ਅਸੀਂ ਹੁਣ ਇੱਕ ਸਕੀਮ ਲਿਆ ਰਹੇ ਹਾਂ ਕਿ ਅਸੀਂ ਪ੍ਰੋਪਰਾਈਟਰੀ ਰਾਈਟਸ ਉਹਨਾਂ ਨੂੰ ਦੇ ਰਹੇ ਹਾਂ ਕਿ ਜਿਹੜੇ ਵੀ ਲਾਲ ਡੋਰੇ ਆਬਾਦੀ ਦੇ ਇਹਦੇ ਵਿੱਚ ਹੋਣ, ਉਹਦੇ ਵਿੱਚ ਅਸੀਂ ਉਹਨਾਂ ਨੂੰ ਜ਼ਮੀਨ ਦੇ ਦਿੰਦੇ ਹਾਂ ਕਿ ਤੁਸੀਂ ਆਪਣਾ ਬਣਾਓ। ਝੁੱਗੀਆਂ ਹੁੰਦੀਆਂ ਨੇ ਆਮ ਤੌਰ ਤੇ, ਉਹ ਝੁੱਗੀਆਂ ਬਾਰਿਸ਼ ਦੇ ਵਿੱਚ ਡੁੱਬ ਜਾਂਦੀਆਂ ਨੇ, ਜਾਨਵਰ ਵੀ ਖਰਾਬ ਹੁੰਦੇ ਨੇ, ਘਰ ਵੀ ਢਹਿ ਜਾਂਦੇ ਨੇ। ਤਾਂ ਇੱਕ ਸਕੀਮ ਅਸੀਂ ਇਹ ਚਲਾਈ ਹੈ ਕਿ ਹਰ ਘਰ ਦੇ ਵਿੱਚ ਇੱਕ ਪੱਕੀ ਛੱਤ, that means we give a full um, concrete uh, roof to one house, ਜਿੱਥੇ ਜਿੱਥੇ ਫਿਰ ਇਹ ਪ੍ਰੋਬਲਮ ਨਾ ਹੋਵੇ। ਸਿਰਫ ਡੰਗਰਾਂ ਵਾਸਤੇ ਨਹੀਂ, ਇਹ ਜਿਹੜੇ ਛੱਪੜ ਹੁੰਦੇ ਸੀ, ਲੋਕ ਵਿਚਾਰੇ ਅੱਜ ਵੀ ਘਰਾਂ ਦੇ ਵਿੱਚ ਇਹ ਛੱਪੜਾਂ ਦੇ ਵਿੱਚ ਰਹਿ ਰਹੇ ਸੀ, ਔਰ ਉਹਨਾਂ ਨੂੰ ਅਸੀਂ ਉਹਨਾਂ ਦੇ ਵਾਸਤੇ ਇਹ ਕੰਮ ਕਰਨਾ ਜ਼ਰੂਰੀ ਸੀ। ਸੋ ਇਹ ਦੋ ਗੱਲਾਂ ਕਾਲੇ ਕਾਨੂੰਨ ਤਾਂ ਰਾਹੁਲ ਜੀ, we all know what they have done to the farming community, what they are behaving. We are day after ਪਰਸੋਂ ਨੂੰ ਅਸੀਂ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਹੋਇਆ ਹੈ and we are going to take debate this issue there and take issue there. Uh, what they have done, ਹੁਣ ਤਾਂ ਬਿਲਕੁਲ ਹੀ ਕਿਸਾਨੀ ਨੂੰ ਇਹਨਾਂ ਨੇ, ਕਿਸਾਨੀ ਨੂੰ ਇਹ ਨਹੀਂ ਪਤਾ ਕਿ ਮੇਰੀ ਮੰਡੀ ਕਿੱਥੇ ਹੋ, ਕਿਸਾਨੀ ਨੂੰ ਇਹ ਨਹੀਂ ਪਤਾ ਕਿ ਮੇਰੇ ਐਮ ਐਸ ਪੀ ਕੀ ਹੋ, ਕਿਹੜੀ ਫਸਲ ਕੌਣ ਖਰੀਦੂਗਾ, ਕਿੱਥੇ ਜਾਊਗੀ, ਕਿੱਥੇ ਨਹੀਂ ਜਾਊਗੀ ਕਿਆ। ਸੋ ਇਹ ਟੋਟਲ ਕਨਫਿਊਜ਼ਨ ਦੇ ਵਿੱਚ ਸਾਡੇ ਕਿਸਾਨੀ ਨੂੰ ਇਹਨਾਂ ਨੇ ਪਾ ਦਿੱਤਾ। ਸੋ ਅਸੀਂ ਇਹਨੂੰ ਬਹਿਸ ਸਪੈਸ਼ਲ ਸੈਸ਼ਨ ਬੁਲਾਇਆ, ਅਸੀਂ ਇਹਦਾ ਬਹਿਸ ਚੱਲ ਕਰਾਂਗੇ ਅਸੈਂਬਲੀ 'ਚ ਔਰ ਕੁਛ ਨਾ ਕੁਛ ਬੜੀ ਸਖਤ ਤਰੀਕੇ ਨਾਲ ਪੰਜਾਬ ਦੀ ਕਿਸਾਨੀ ਨੂੰ ਪ੍ਰੋਟੈਕਟ ਕਰਨ ਲਈ। ਔਰ ਜੀ ਮੈਂ ਆਪ ਨੂੰ ਦੱਸਣਾ ਚਾਹੁੰਦਾ, ਵਾਹਿਗੁਰੂ ਨੇ ਬਹੁਤ ਕੁਝ ਦਿੱਤਾ ਹੈ, ਪਤਾ ਨਹੀਂ ਕਿੰਨੀ ਦੇਰ ਸਾਡੀ ਰਹਿ ਗਈ, ਪਰ ਜੋ ਮੇਰੇ ਕੋਲ ਰਹਿ ਗਿਆ ਮੈਂ ਆਪਣਾ ਟਾਈਮ ਪੰਜਾਬ ਵਾਸਤੇ ਲਾ ਦਾਂਗਾ। ਔਰ ਆਪਾਂ ਇਸ ਪੰਜਾਬ ਨੂੰ ਇਸ ਦੁਰਦਸ਼ਾ ਜੋ ਇਹਨਾਂ ਨੇ ਕੀਤੀ ਹੈ ਉਹਦੇ ਤੋਂ ਆਪਾਂ ਨੇ ਚੰਗੀ ਤਰ੍ਹਾਂ ਇਸ ਨੂੰ ਕੱਢਣਾ।